ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਕਾਲੇਕੇ ਆ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਵਹਿੜਾਂ ਸਿੰਗਾਂ ਵਾਲੀਆਂ, ਪਰ ਬਾਈ ਕਹਿੰਦਾ ਚਵਾਈ ਇਹਨਾਂ ਦੀ ਬਾਹਲੀ ਚੰਗੀ ਆ। ਮੁੱਲ ਵੀ ਨਿੱਕੇ ਨਿੱਕੇ ਆ, ਜੇ ਸਿੰਗ ਹੈਗੇ ਤੇ ਫਿਰ ਮੁੱਲ ਵੀ ਵੱਡੇ ਨਹੀਂ, ਮੁੱਲ ਵੀ ਨਿੱਕੇ ਆ। ਜੇ ਕਿਸੇ ਨੇ ਥੋੜੇ ਪੈਸੇ ਲਾਉਣੇ ਆ, ਦੁੱਧ ਇਹਨਾਂ ਨੇ ਘੋਨੀਆਂ ਜਿੰਨਾ ਹੀ ਦੇ ਦੇਣਾ, ਕਿਉਂਕਿ ਦੁੱਧ ਸਿੰਗਾਂ ਨੇ ਥੋੜੀ ਦੇਣਾ। ਪਰ ਸਿੰਗ ਹੈਗੇ ਆ, ਸਿੰਗਾਂ ਵਾਲੇ ਹਿਸਾਬ ਨਾਲ ਮੁੱਲ ਵੀ ਇਹਨਾਂ ਦੇ ਨਿੱਕੇ ਆ। ਜੇ ਕਿਸੇ ਨੇ ਥੋੜੇ ਪੈਸੇ ਲਾਉਣੇ ਆ ਤੇ ਪੂਰੀਆਂ ਵਧੀਆ ਵਹਿੜਾਂ, ਇਨਫੋਰਮੇਸ਼ਨ ਲੈ ਦੇਣਾ, ਸੂਈਆਂ ਸਵਾਈਆਂ ਚੋ ਕੇ ਲੈ ਜਾਓ ਦੁੱਧ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਂ ਦੱਸ ਦੀ,
ਨਾਮ ਅਮਨਦੀਪ ਸਿੰਘ, ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਫੋਨ ਨੰਬਰ ਦੱਸ ਦੇ।
7986102238।
ਦੋ ਜਾਨਵਰ ਕਿਹੜੇ ਪਾਸੇ ਲੱਗੇ?
ਦੋ ਜਾਨਵਰ ਆ ਬਾਈ। ਆ ਕਾਲੀ ਤੋਂ ਲੱਗ ਜਾਂਦੇ ਆ ਜਾਨਵਰ। ਜੇ ਅਗਲੇ ਦੇ ਘਰੇ ਜਾ ਕੇ ਵੀ ਅਗਲਾ ਕਹਿੰਦਾ ਸਿੰਗ ਆ, ਘੂਰ ਜੇ, ਹਿੱਲ ਜੇ, ਆਪਣੇ ਘਰੇ ਲੈ ਆਉਣ,
ਹੂੰ ਹੂੰ ਵਹਿੜ ਬਾਹਨੇ ਪੈਸੇ ਲੈ ਜਾਣ, ਠੀਕ ਹੈ।
ਪੈਸੇ ਲੈ ਜਾਣ ਬਾਈ। ਘਰੇ ਅਗਲੇ ਦੇ ਜਾ ਕੇ ਹਿੱਲ ਜਾਣ, ਲੱਤਾਂ ਮਾਰਨ ਇਹ ਜਾਂ ਬੁੜੀਆਂ ਨੂੰ ਜਾਂ ਬੰਦਿਆਂ ਨੂੰ ਮਾਰਨ, ਤੇ ਬਈ ਆਪ ਦਾ ਉੱਥੋਂ ਚੜਾ ਦੇਣ ਤੇ ਕਹਿਣ ਬਈ ਸਾਡੇ ਪੈਸੇ ਪਾ ਦੇ।
ਇੰਨੀ ਕੁ ਤਸੱਲੀ ਆ।
ਤਸੱਲੀ ਆ ਬਈ ਆਪਣੀ, ਜਿਹੜੀ ਗੱਲ ਅੱਗੇ ਵੀਡੀਓ ਦੇ ਕਹਿੰਦੇ ਹੁੰਦੇ ਉਹੀ ਨਿਕਲਦੀ ਆ।
ਕਿੰਨਾ ਦੁੱਧ ਹੈ?
ਉਹਦੇ ਹੇਠਾਂ ਦੁੱਧ ਬਈ 16 ਕਿਲੋ ਆਪਾਂ ਚਵਾ ਕੇ ਦੇ ਦਿਆਂਗੇ।
ਤੇਰਾ ਭਲਾ ਹੋਵੇ, 16 ਕਿਲੋ?
ਮੈਂ ਬਈ ਤਿੰਨ ਟਾਈਮ ਗਾਂ ਚੋਈ ਆ ਉਹ, ਫੇਰ ਗਾਂ ਲਿਆਂਦੀ ਆ।
16 ਕਿਲੋ ਦੁੱਧ ਹੈਗਾ।
ਮੈਂ ਨਾ ਕੰਡੇ ਤੇ ਜੋਖ ਕੇ ਦੇ ਦਿਆਂਗੇ ਆਪਾਂ।
ਸੂਈ ਨੂੰ ਸਮਾਂ?
15 ਕਿਲੋ ਦੀ ਅਗਲਾ ਆਪਦੇ ਘਰੇ ਲਿਜਾ ਕੇ ਚੋ ਸਕਦਾ।
ਅੱਛਾ, ਇੱਥੇ ਵੀ ਨਾ ਚੋਵੇ, ਬੈੜ ਲੈ ਜੇ ਤੇ ਆਪਦੇ ਘਰੇ ਚੋਲੇ।
ਇੱਥੇ ਵੀ ਨਾ ਤੇ ਚੋਣ ਮੈਂ ਨਾ ਬਈ ਹੋ ਸਕਦਾ 2 ਲੱਖ ਵਾਲੀ ਗਾਂ ਨੂੰ ਨਾ ਇਹੋ ਜਿਹਾ ਹੋਵੇ।
ਸੂਈ ਨੂੰ ਸਮਾਂ
ਇਹਨੂੰ ਬਈ ਹੋ ਗਏ ਹੋਣੇ 15-16 ਦਿਨ। ਆ ਵੱਛੀ ਇਹਦੇ ਮਗਰ।
ਕਿੰਨੇ ਦੀ ਜਾਇਜ਼ ਆ ਮੁੱਲ?
42,000 ਦੀ ਬਈ।
ਕੱਢ ਬਾਹਰ ਨੂੰ। ਦੋਸਤੋ, ਸੋਣੀ ਲਿਆ ਤੁਸੀਂ, 16 ਕਿਲੋ ਦੁੱਧ ਆ। ਮੈਂ ਤਾਂ ਆਪ ਹੈਰਾਨ ਮੰਨ ਗਿਆ ਕਿ 16 ਕਿਲੋ ਦੁੱਧ, ਵਹਿੜ ਸਿੰਗਾਂ ਜੇ ਵਾਲੀ ਆ। ਫਿਰ ਗੱਲ ਫੇਰ ਉੱਥੇ ਹੀ ਆ ਜਾਂਦੀ ਆ, ਇਹ ਤਾਂ ਕਿਸੇ ਨੇ ਸਿੰਗ ਦਗਾਏ ਨਹੀਂ। ਜੇ ਸਿੰਗ ਦਗਾ ਦੇ ਅਗਲਾ ਤਾਂ ਘੋਨੀ ਰਹਿ ਜਾਂਦੀ ਵਹਿੜ। ਨਾ ਸਿੰਗ ਦਗਾਵੇ, ਉਹ ਭਾਵੇਂ ਫਾਰਮ ਦੀ ਅਮਰੀਕਨ ਟੌਪ ਵਾਲੀ ਕਿਉਂ ਵਹਿੜ ਨਾ ਹੋਵੇ, ਉਹ ਵੀ ਸਿੰਗ ਕੱਢ ਆਉਂਦੀ ਆ, ਕਿਉਂਕਿ ਸਿੰਗ ਦਗਾਉਣੇ ਪੈਂਦੇ ਆ। ਦੁੱਧ 16 ਕਿਲੋ ਆ, 42,000 ਦੀ ਦੇ ਦੇਣੀ। ਬਾਈ ਕਹਿੰਦਾ ਤੁਹਾਡੇ ਘਰੇ ਲੱਤ ਮਾਰ ਜੇ, ਤੁਹਾਡੇ ਘਰੇ ਢੁੱਡ ਮਾਰ ਜੇ, ਬੰਦੇ ਨੂੰ ਮਾਰ ਜੇ, ਬੁੜੀ ਨੂੰ ਮਾਰ ਜੇ, ਅਗਲਾ ਬਾਈ ਕਹਿੰਦਾ ਵਹਿੜ ਚੜਾਈ ਆਵੇ ਮੇਰੀ ਤੇ ਮੇਰੇ ਇੱਥੇ ਕਿੱਲੇ ਤੇ ਬੰਨ੍ਹ ਦੇ, ਤੇ ਜਿੰਨੇ ਦਾ ਸੌਦਾ ਹੋਇਆ ਹੋਊਗਾ ਤੁਹਾਡੇ ਨਾਲ, ਜਿੰਨੇ ਦੀ ਤੁਸੀਂ ਵਹਿੜ ਬਾਈ ਤੋਂ ਖਰੀਦੀ ਹੋਊਗੀ, ਉਹਨੇ ਅਗਲਾ ਆਪਦੇ ਪੈਸੇ ਜੇਬ 'ਚ ਪਾ ਕੇ ਲੈ ਜੇ।
ਵੇਖ ਬਈ ਲੇਵਾ ਵੇਖ,
ਇੰਨੀ ਗਾਰੰਟੀ ਆ ਬਾਈ ਕਹਿੰਦਾ ਜੇ ਢੁੱਡ ਵੀ ਮਾਰ ਜੇ ਤਾਂ। ਲੇਵਾ ਬਹੁਤ ਸੋਹਣਾ। ਵੀਡੀਓ ਬਣਾ ਰਹੇ ਆ 12 ਕੁ ਵਜੇ, ਸਮਾਂ ਜ਼ਰੂਰ ਨੋਟ ਕਰ ਲਿਓ, ਬਾਕੀ ਫੋਨ ਤੇ ਵਿਖਾ ਦਿੰਦਾ। 1 ਵੱਜ ਗਿਆ, 1:09 ਤੇ ਵੀਡੀਓ ਬਣਾ ਰਹੇ ਆ। ਸ਼ਾਮ ਦੀ ਚਵਾਈ 'ਚ ਅੱਧਾ ਦਿਨ ਪਿਆ, ਦੁਪਹਿਰੇ ਵੀਡੀਓ ਬਣਾ ਰਹੇ ਆ। 16 ਕਿਲੋ ਦੁੱਧ ਕੰਡੇ ਵਾਲਾ ਤਿਆਰ ਹੈ, ਗੁਲਾਬੀ ਥਣ, ਮੋਟਾ ਮੋਟਾ ਹੱਥ ਦੀ ਚਵਾਈ ਵਾਲਾ। ਬਾਕੀ ਹੈ ਵੀ ਕ੍ਰੋਸ ਜੀ ਵਹਿੜ ਆ, ਦੁੱਧ ਵੀ ਮੱਝਾਂ ਵਰਗਾ ਹੈ,
ਚੋਣ ਹੀ ਬਾਹਲਾ ਚੰਗਾ ਲੱਗਿਆ ਬਈ ਇਹਨੂੰ। ਧਾਰ ਪੂਰੀ ਮੋਟੀ ਤੇ ਪੋਲੀ ਧਾਰ ਆ, ਬਾਹਲਾ ਚੋਣ ਚੰਗਾ ਬਈ।
ਇੰਨੀ ਚੰਗੀ ਆ।
ਜਦੋਂ ਆਪਾਂ ਨੂੰ ਇਹੋ ਜਿਹੇ ਪਸ਼ੂ ਦਾ ਨਾ 16-17 ਕਿਲੋ ਦੁੱਧ ਆ ਹਨਾ, ਆਪਾਂ ਉਦੋਂ ਤਿੰਨ ਟਾਈਮ ਚੋ ਕੇ ਤਸੱਲੀ ਕਰਦੇ ਆ।
ਹਾਂ, ਅੱਛਾ, ਤਿੰਨ ਟਾਈਮ ਚੋਈ ਅਗਲੇ ਦੇ ਘਰੇ ਤੂੰ।
ਚੋਈ ਆ ਤੇ ਆਪਾਂ ਵੀ ਬਈ ਆਪਦੇ ਘਰੇ ਹੋ ਗਏ ਇਹਨੂੰ।
ਠੀਕ।
ਅੱਜ ਤੀਜਾ ਡੰਗ ਸੁਬਾਹ ਚੋਈ ਆਪਾਂ।
ਠੀਕ ਆ ਦੋਸਤੋ, ਤਿੰਨ ਡੰਗ ਅਗਲੇ ਦੇ ਘਰੇ ਚੋਈ ਆ, ਯਾਨੀ ਕਿ ਡੇਢ ਦਿਨ ਅਗਲੇ ਦੇ ਘਰੇ ਚੋਈ, ਇੱਕ ਰਾਤ ਤੇ ਇੱਕ ਦਿਨ। ਮਤਲਬ ਸ਼ਾਮ ਨੂੰ ਅਗਲੇ ਦੇ ਘਰੇ ਬਾਈ ਨੇ ਚੋ ਲਈ, ਸੁਬਾਹ ਅਗਲੇ ਦੇ ਘਰੇ ਚੋ ਲਈ, ਸ਼ਾਮ ਨੂੰ ਫੇਰ ਅਗਲੇ ਦੇ ਘਰੇ ਚੋਈ ਆ। ਤਿੰਨ ਟਾਈਮ ਅਗਲੇ ਦੇ ਘਰੇ ਚਵਾਈ ਕੀਤੀ ਆ ਤੇ ਤਿੰਨ ਡੰਗ ਹੀ ਬਾਈ ਕਹਿੰਦਾ ਮੈਨੂੰ ਹੋ ਗਏ ਵਹਿੜ ਨੂੰ ਘਰੇ ਲਿਆਂਦੀ ਨੂੰ। ਚੌਥੇ ਡੰਗ ਸ਼ਾਮ ਨੂੰ ਚਵਾਈ ਆਉਣੀ ਆ ਤੇ 16 ਕਿਲੋ ਕੰਡੇ ਵਾਲਾ, ਜਮਾਂ ਨਿੱਕਾ ਜਿਹਾ ਮੁੱਲ, ਮੋਟਾ ਮੋਟਾ ਥਣ ਆ, 42,000 ਦੀ ਦੇ ਦੇਣੀ ਆ। ਮੱਝ ਵਰਗਾ ਦੁੱਧ ਹੋਊ, ਲੇਟ ਵਰਗਾ, ਕਿਉਂਕਿ ਦੋਵੇਂ ਕ੍ਰੋਸ ਜੀਆਂ ਵਹਿੜਾਂ, ਦੇਸੀ ਪਣ ਜੇ ਜਾਂ ਤੇ ਮੱਝ ਲਓਗੇ 16 ਕਿਲੋ ਦੁੱਧ ਵਾਲੀ, ਪਹਿਲੀ ਗੱਲ ਤਾਂ ਮਿਲਣੀ ਨਹੀਂ, ਕਿਸੇ ਨੇ ਚਵਾ ਕੇ ਦੇਣੀ ਨਹੀਂ, ਜੇ ਮਿਲੀ ਤਾਂ 1.5 ਲੱਖ ਦੀ ਮਿਲੂਗੀ। ਤੇ ਮੁੱਲ ਕਿਹੜਾ 42,000, ਉਹਦੇ ਚੋਂ ਵੀ ਮਾਣ ਹੋ ਜੂ। 2 ਨੰਬਰ ਤੇ ਆ ਜਾ, ਮਗਰ ਵੀ ਵੱਛੀ ਆ।
ਦੋਵਾਂ ਗਾਈਆਂ ਦੇ ਥਣਾਂ 'ਚ ਭੂਰ ਛਿੱਟਾ ਹੋਵੇ, ਕੋਈ ਪ੍ਰੋਬਲਮ ਹੋਵੇ, ਆਪਾਂ ਜ਼ਿੰਮੇਵਾਰ ਆ।
ਇਹਦੇ ਥੱਲੇ ਕਿੰਨਾ?
ਇਹਦੇ ਹੇਠਾਂ ਦੁੱਧ ਤਾਂ ਫੇਰ ਉਹੀ ਗੱਲ ਆ ਗਈ ਬਈ, ਅੱਜ ਇਹਨੂੰ ਅੱਠਵਾਂ ਕੁ ਦਿਨ ਆ ਸੂਈ ਨੂੰ, ਤੂੰ 13 ਨਹੀਂ 12 ਕਿਲੋ ਆਪਾਂ ਚਵਾ ਕੇ ਦੇ ਦਾਂ ਦੁੱਧ, ਹੋ ਸਕਦਾ 13 ਹੀ ਹੋਵੇ।
ਉਹਦੇ ਥੱਲੇ 16, ਇਹਦੇ ਥੱਲੇ 13।
16, 13।
12 ਬਾਈ ਕਹਿੰਦਾ ਮੰਨ ਕੇ ਆ ਜਾਓ, 12 ਚਵਾ ਦੂ। ਇਹ ਕਿੰਨੇ ਦੀ? ਨਿੱਕਾ ਜਿਹਾ ਮੁੱਲ ਕਰੀਂ।
40,000 ਦੀ ਦੇ ਦਿਆਂਗੇ।
ਇਹ ਬਾਈ ਕਹਿੰਦਾ 40,000 ਦੀ ਦੇ ਦਾਂਗੇ। ਥਣ ਪੂਰੇ ਚੰਗੇ ਆ। ਹਾਂ।
ਹੈਂ? ਇਹਦਾ ਕੁਦਰਤੀ ਗੱਲ ਆ, ਚੱਲ ਨਹੀਂ ਦਿਖਾਈ ਸਾਈਕਲ। ਨਿਆਣੇ ਪਾਉਣੇ ਪਾ ਲਓ, ਨਹੀਂ ਪਾਉਣੇ ਨਾ ਪਾਓ, ਬੱਚੇ ਛੱਡਣੇ ਛੱਡ ਲਓ, ਨਹੀਂ ਛੱਡਣੇ ਨਾ ਛੱਡੋ।
ਨਿਆਣੇ ਪਾਉਣੇ ਆ ਤਾਂ ਪਾ ਲਓ, ਜੇ ਬੱਚਾ ਛੱਡਣਾ ਤਾਂ ਛੱਡ ਲਓ, ਨਹੀਂ ਛੱਡਣਾ ਤਾਂ ਤਾਂ ਵੀ ਮਾਂ ਦੀਆਂ ਧੀਆਂ ਨੂੰ ਬਾਈ ਕਹਿੰਦਾ ਕੋਈ ਵਾਹ ਵਾਸਤਾ ਨਹੀਂ। ਬਾਲਟੀ ਲਿਆਓ, ਥਣ ਧੋ ਤੇ ਦੁੱਧ ਚੋ ਲਓ, ਡੱਕ ਲਓ ਬਾਲਟੀ ਦੁੱਧ ਨਾਲ, ਤੜਕੇ ਆਥਣੇ ਦੋ ਟਾਈਮ। 13 ਕਿਲੋ ਦੁੱਧ ਆ, ਤੁਸੀਂ 12 ਹੀ ਮੰਨੋ। ਬਾਈ ਕਹਿੰਦਾ ਕੰਡੇ ਤੇ ਜੋਖ ਕੇ ਦੇਊਂ ਦੁੱਧ। ਇੱਕ ਨੰਬਰ ਥੱਲੇ 16 ਕਿਲੋ ਆ, ਗੱਲਾਂ ਵਾਲਾ ਦੁੱਧ ਨਹੀਂ। ਮੈਂ ਵੀ ਬਾਈ ਨੂੰ ਪੁੱਛਿਆ ਸੀ, ਤੇਰਾ ਭਲਾ ਹੋਵੇ ਇੰਨਾ ਦੁੱਧ। ਬਾਈ ਕਹਿੰਦਾ ਕੰਡੇ ਤੇ ਜੋਖ ਕੇ ਦੇਊਂ, ਇੱਕ ਨੰਬਰ ਦਾ 16 ਕਿਲੋ, ਦੋ ਨੰਬਰ ਦਾ 12 ਕਿਲੋ। 15 ਕਿਲੋ ਦੁੱਧ ਦੀ ਤਾਂ ਬਾਈ ਕਹਿੰਦਾ ਆਹ ਵਹਿੜ ਦੀ ਅਗਲੇ ਦੇ ਘਰ ਦੀ ਗਾਰੰਟੀ ਦੇ ਦੂੰਗਾ, ਕਿਲੋ ਘੱਟ ਦੱਸ ਕੇ। ਤੇ ਇਹਦੇ ਥੱਲੇ 13 ਕਿਲੋ ਆ, 12 ਕਿਲੋ ਦੀ ਇਹਦੀ ਗਾਰੰਟੀ ਆ।
ਇਹ ਦੋ ਦੰਦ ਆ ਬਈ ਮੂੰਹ ਇਹ।
ਦੋਂਦੀ।
ਹਾਂਜੀ।
ਇਹ ਦੋਂਦੀ ਆ।
ਮਗਰ ਦੋਵਾਂ ਦੇ ਵੱਛੀਆਂ।
ਮਗਰ ਦੋਵਾਂ ਦੇ ਵੱਛੀਆਂ, ਆਹ ਵੱਛੀਆਂ। ਇਹਨਾਂ ਦੇ ਹੁਣ ਸਿੰਗ ਦਿਖਾ ਲਿਓ, ਇਹ ਘੋਨੀਆਂ ਹੀ ਰਹਿ ਜਾਣਗੀਆਂ। ਫੋਨ ਨੰਬਰ ਸਕਰੀਨ ਤੇ ਆ, ਬਿਲਕੁਲ ਜਾਇਜ਼ ਜੇ ਭਾਅ, ਦੁੱਧ ਬਹੁਤ ਦੱਸਦਾ ਬਾਈ। ਇੰਨੇ ਦੁੱਧ ਵਾਲੀਆਂ ਮੱਝਾਂ ਲਓਗੇ ਨਾ, 1.25 ਲੱਖ, 1.5 ਲੱਖ ਦੀ ਆਉਣਗੀਆਂ, ਹੈਂ?
ਦੱਸਦੇ ਨਹੀਂਗੇ।
ਹੈਗਾ।
ਜਿਹੜਾ ਚੋਨੇ ਉਹ ਦੱਸਿਆ ਆਪਾਂ।
ਫੇਰ ਠੀਕ ਆ ਬਾਈ। ਲਓ ਬਾਈ ਕਹਿੰਦਾ ਇੰਨਾ ਦੱਸਦੇ ਨਹੀਂ ਹੈਗਾ। ਇੱਕ ਤਾਂ ਵਪਾਰੀ ਊਂ ਹੀ ਕਹਿ ਦਿੰਦਾ ਹੁੰਦਾ ਬਾਈ 20 ਕਿਲੋ ਦੇਊਗੀ, ਪਤਾ ਨਹੀਂ ਉਹਨੇ 2 ਕਿਲੋ ਦੇਣਾ ਕਿ 15 ਕਿਲੋ ਦੇਣਾ। ਦੇਊਗੀ ਕਿਹਾ ਅਗਲੇ ਨੇ, ਕਿਉਂਕਿ ਗੱਭਣ ਹੁੰਦੀ ਆ, ਸੂਏ ਤੋਂ ਬਾਅਦ ਪਤਾ ਲੱਗਣਾ ਕੀ ਨਿਕਲਦਾ। ਇਹਨਾਂ ਥੱਲੇ ਤਿਆਰ ਆ ਦੁੱਧ ਕੰਡੇ ਵਾਲਾ 16 ਕਿਲੋ ਇਹਦੇ ਥੱਲੇ, 13 ਕਿਲੋ ਇਹਦੇ ਥੱਲੇ, ਦੋਂਦੀ ਵੱਛੀ, ਦੋਵਾਂ ਦੇ ਮਗਰ ਵੱਛੀਆਂ। ਜੇ ਕਿਸੇ ਨੇ ਥੋੜ੍ਹੇ ਪੈਸੇ ਲਾਉਣੇ ਆ ਨਾ, ਦੁੱਧ ਦਾ ਬੁੱਤਾ ਲਾਹੁਣਾ ਜਾਂ ਘਰੇ ਦੁੱਧ ਪੀਣ ਨੂੰ ਖੁੱਲ੍ਹਾ ਵਰਤਣਾ, ਚਾਹ ਪਾਣੀ ਨੂੰ, ਤੇ ਬੇਫਿਕਰ ਹੋ ਕੇ ਅੱਖਾਂ ਮੀਚ ਕੇ ਆਹ ਵਹਿੜਾਂ ਲੈ ਜਾਓ। ਸਿੰਗਾਂ ਵਾਲੀਆਂ ਹੈਗੀਆਂ ਪਰ ਦੁੱਧ ਬਹੁਤ ਆ। ਤੇ ਜੇ ਘੋਨੀਆਂ ਲਓਗੇ ਤੁਹਾਨੂੰ ਵੀ ਪਤਾ ਕਿੰਨੇ ਦੀਆਂ ਆਉਣਗੀਆਂ। ਬਿਲਕੁਲ ਸਸਤੇ ਮੁੱਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।